ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸ਼ੁਕਰੀਆ। ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਦੋ ਖਬਰਾਂ ਨੇ, ਬੜੀਆਂ ਮਹੱਤਵਪੂਰਨ ਖਬਰਾਂ ਨੇ। ਇੱਕ ਤਾਂ ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਸਰਕਾਰ ਦੇ ਮੁਖੀ ਹੈਗੇ ਨੇ ਭਗਵੰਤ ਮਾਨ ਸਾਹਿਬ। ਸੈਂਟਰ ਦੇ ਵਿੱਚ ਹੈ ਬੀਜੇਪੀ ਦੀ ਸਰਕਾਰ। ਬੀਜੇਪੀ ਦੀ ਉਹ ਸਰਕਾਰ ਜਿਹਨੂੰ ਸ਼ੁਰੂ ਤੋਂ ਹੀ ਕਿਹਾ ਜਾਂਦਾ ਹੈ ਕਿ ਇਹ ਵਪਾਰੀਆਂ ਦੀ ਸਰਕਾਰ ਹੈ, ਵਪਾਰ ਦਾ ਪੱਖ ਪੂਰਨ ਵਾਲੀ ਸਰਕਾਰ ਹੈ। ਪਿਛਲੇ ਕੁਝ ਕੁ ਸਾਲ ਨਿਕਲੇ ਜਦੋਂ ਬੀਜੇਪੀ ਦੇ, ਉਦੋਂ ਤਾਂ ਸਿੱਧਮ ਸਿੱਧਾ ਹੀ ਬਲੇਮ ਹੋ ਗਿਆ ਬੀਜੇਪੀ ਦੇ ਉੱਪਰ ਕਿ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਦੀ ਹੈ, ਜਿਹੜੀ ਪੂੰਜੀ ਹੈ ਉਹ ਕਾਰਪੋਰੇਟ ਘਰਾਣਿਆਂ ਦੀ ਹੈ, ਰਾਜ ਬੀਜੇਪੀ ਦਾ, ਆਮ ਲੋਕ ਲਤਾੜ ਤੇ ਤੇ ਅੰਬਾਨੀ ਅਡਾਨੀ ਜਾਂ ਜਿਹੜੇ ਹੋਰ ਵੀ ਜਿੰਨੇ ਵੀ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਦੇਸ਼ ਲੁਟਾਤਾ। ਕਿੰਨੇ ਜਣੇ ਤਾਂ ਦੇਸ਼ ਛੱਡ ਕੇ ਚਲੇ ਗਏ, ਵਿਜੇ ਮਾਲੀਆ ਚਲਾ ਗਿਆ, ਮੇਹੁਲ ਚੌਕਸੀ ਚਲਾ ਗਿਆ, ਨੀਰਵ ਮੋਦੀ ਚਲਾ ਗਿਆ, ਸੁਕੇਸ਼ ਚੰਦਰਾ ਵਰਗੇ ਜੇਲ੍ਹ ਦੇ ਵਿੱਚ ਬੈਠੇ ਨੇ। ਹੁਣ ਤੀਜੀ ਵਾਰ ਸੱਤਾ ਦੇ ਵਿੱਚ ਹੈ ਬੀਜੇਪੀ। ਹਾਲਾਂਕਿ ਸ਼ੁਰੂ ਦਾ ਕੰਮ ਉਦੋਂ ਹੀ ਹੋ ਗਿਆ ਸੀ ਜਦੋਂ ਦੂਜੀ ਟਰਮ ਸੀ ਕਿ ਦੇਸ਼ ਦੀ ਜਿਹੜੀ ਇਕੋਨਮੀ ਹੈ ਅਸੀਂ ਪੰਜ ਟ੍ਰਿਲੀਅਨ ਡਾਲਰ ਤੱਕ ਲੈ ਕੇ ਜਾਣੀ ਹੈ, ਦੇਸ਼ ਦੀ ਇਕੋਨਮੀ ਨੂੰ ਅਸੀਂ ਦੁਨੀਆ ਦੀ ਇੱਕ ਵੱਡੀ ਆਰਥਿਕ ਸ਼ਕਤੀ ਬਣਾਉਣਾ ਚਾਹੁੰਦੇ ਹਾਂ। ਇਹਦੇ ਲਈ ਸਾਨੂੰ ਵੱਡੇ ਵੱਡੇ ਪ੍ਰੋਜੈਕਟ ਉਲੀਕਣੇ ਪੈਣਗੇ, ਜਿਹੜੀ ਵਿਦੇਸ਼ੀ ਇਨਵੈਸਟਮੈਂਟ ਹੈ ਉਹ ਸਾਡੇ ਦੇਸ਼ ਦੇ ਵਿੱਚ ਹੋਵੇ। ਤੇ ਇਹਦੇ ਚੀਜ਼ ਦੇ ਵਿੱਚੋਂ ਤਿੰਨ ਖੇਤੀ ਕਾਨੂੰਨ ਨਿਕਲੇ, ਵੱਡਾ ਅੰਦੋਲਨ ਹੋਇਆ, ਹੋਰ ਸੂਬਿਆਂ ਦੇ ਵਿੱਚ ਵੀ ਤਮਾਮ ਲੜਾਈਆਂ ਲੜੀਆਂ ਗਈਆਂ। ਹੁਣ ਪੰਜਾਬ ਦੇ ਨਾਲ ਇੱਕ ਵਾਰ ਵਿਕਾਸ ਦੇ ਨਾਮ ਨੂੰ ਲੈ ਕੇ ਬੀਜੇਪੀ ਤੇ ਪੰਜਾਬ ਸਰਕਾਰ ਆਮੋ ਸਾਹਮਣੇ ਨੇ। ਪਿਛਲੇ ਦਿਨੀ ਨਿਤਿਨ ਗਡਕਰੀ ਨੇ ਇੱਕ ਚਿੱਠੀ ਲਿਖੀ ਕਿ ਇਹ ਪ੍ਰੋਜੈਕਟ ਤਾਂ ਅਸੀਂ ਰੱਦ ਕਰਤੇ, ਜਿਹੜੇ ਹੋਰ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਜਿਹੜੇ ਅਮਨ ਤੇ ਕਾਨੂੰਨ ਦੀ ਸਥਿਤੀ ਸਹੀ ਨਹੀਂ ਹੈਗੀ, ਤੁਹਾਡੇ ਕੰਟਰੋਲ 'ਚ ਨਹੀਂ ਹੈਗੀ, ਆਮ ਆਦਮੀ ਪਾਰਟੀ ਨੂੰ ਕਿਹਾ ਕਿ ਅਸੀਂ ਇਹ ਪ੍ਰੋਜੈਕਟ ਵੀ ਰੱਦ ਕਰਦੇ ਹਾਂ। ਪ੍ਰੋਜੈਕਟ ਕੀ ਨੇ? ਕਿ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਹਾਈਵੇ ਬਣ ਰਹੇ ਨੇ, ਐਕਸਪ੍ਰੈਸ ਵੇ ਬਣ ਰਹੇ ਨੇ। ਟੋਟਲ ਮਿਲਾ ਕੇ ਜੇ ਗੱਲ ਕਰੀਏ ਸਾਰੇ ਟ੍ਰੇਡ ਰੂਟ ਨੇ, ਧਰਤੀ ਤੋਂ ਕਈ ਕਈ ਫੁੱਟ ਉੱਪਰ ਹੋਣਗੇ, ਆਮ ਲੋਕਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੋਊਗਾ, ਚਾਲੀ ਚਾਲੀ ਕਿਲੋਮੀਟਰ ਪੰਜਾਹ ਪੰਜਾਹ ਕਿਲੋਮੀਟਰ ਦੇ ਉੱਪਰ ਕੋਈ ਕੱਟ ਨਹੀਂ ਹੋਊਗਾ। ਯਾਨੀ ਕਿ ਜੇ ਬੰਦਾ ਗਲਤੀ ਨਾਲ ਵੀ ਰੋਡ ਦੇ ਉੱਪਰ ਚੜ੍ਹ ਗਿਆ, ਉਹਨੂੰ ਯੂ ਟਰਨ ਲੈਣਾ ਪਿਆ ਤਾਂ ਪੰਜਾਹ ਕਿਲੋਮੀਟਰ ਤੇ ਜਾ ਕੇ ਉਹ ਬੰਦਾ ਯੂ ਟਰਨ ਲਊਗਾ, ਪਹਿਲਾਂ ਨਹੀਂ ਉਹ ਮੁੜ ਸਕਦਾ। ਤੇ ਪੰਜਾਬ ਸਰਕਾਰ ਨੇ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਕਿ ਸਾਡੀ ਸਾਡੇ ਕੰਟਰੋਲ ਦੇ ਵਿੱਚ ਸਥਿਤੀ ਨਹੀਂ ਹੈ। ਗੱਲ ਇਹ ਹੈ ਕਿ ਕਿਸਾਨਾਂ ਦੇ ਨਾਲ ਜ਼ਮੀਨਾਂ ਦਾ ਭਾਅ ਨਹੀਂ ਬਣ ਰਿਹਾ। ਡਾਕਟਰ ਸਾਹਿਬ, ਵਿਕਾਸ ਹੈ ਕਿਹੜੇ ਪਾਸੇ ਨੂੰ ਜਾ ਰਿਹਾ ਵਿਕਾਸ? ਫਿਰ ਉਸ ਤੋਂ ਬਾਅਦ ਆਪਾਂ ਅੱਗੇ ਸਿਆਸੀ ਗੱਲ ਕਰਾਂਗੇ। ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਜਿਹੜਾ ਵਿਕਾਸ ਹੈ ਸੋ ਕਾਲਡ, ਸਾਰੇ ਬੜਾ ਡੰਕਾ ਦੁਨੀਆ 'ਚ ਇਹਦਾ ਵੱਜਿਆ। ਇਹ ਬੇਸਿਕਲੀ ਅਠਾਰਾਂ ਸੌ ਅਠਤਾਲੀ ਦੇ ਵਿੱਚ ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਸੀ ਟਰੂਮੈਨ, ਉਹਨੇ ਮਤਲਬ ਡਿਕਲੇਅਰ ਕੀਤਾ ਸੀ ਕਿ ਹੁਣ ਸਾਡਾ ਏਜੰਡਾ ਵਿਕਾਸ ਦਾ ਏਜੰਡਾ ਹੈ। ਇਹ ਵਿਕਾਸ ਦਾ ਮਤਲਬ ਇੰਡਸਟਰੀਅਲ ਸੁਸਾਇਟੀ ਵੱਲ ਵਿਕਾਸ ਸੀਗਾ। ਮਤਲਬ ਉਹਨਾਂ ਨੇ ਇੱਕ ਵਾਰੀ ਉਹ ਡਿਕਲੇਅਰ ਕਰਤਾ ਕਿ ਦੁਨੀਆ ਵਿਕਸਿਤ ਨਹੀਂ ਹੈ, ਅਸੀਂ ਵਿਕਸਿਤ ਹਾਂ, ਬਾਕੀ ਸਾਰੇ ਸਾਡੇ ਵਰਗੇ ਹੋ ਜਾਣ। ਇਹ ਵਿਕਾਸ ਦਾ ਮਾਡਲ ਇਹ ਹੈ। ਹਾਲਾਂਕਿ ਬੜੀਆਂ ਬੜੀਆਂ ਸਿਵਲਾਈਜੇਸ਼ਨਸ ਹੋਈਆਂ, ਚਾਈਨਾ ਦੀ, ਰੋਮ ਦੀ, ਇੰਡੀਆ ਦੀ, ਜਿਹੜੀਆਂ ਮਤਲਬ ਪੰਜ ਪੰਜ ਹਜ਼ਾਰ ਸਾਲ ਉਹਨਾਂ ਤੋਂ ਵੱਡੀਆਂ ਨੇ, ਜਿਹੜੇ ਬਹੁਤ ਉੱਚ ਪਾਏ ਦੇ ਮਤਲਬ ਲੋਕ ਵੀ ਹੋਏ, ਉਹਨੂੰ ਵਿਕਾਸ ਨਹੀਂ ਗਿਣਿਆ ਗਿਆ। ਕਹਿੰਦੇ ਅਸੀਂ ਵਿਕਸਿਤ ਹਾਂ, ਸਾਰੀ ਦੁਨੀਆ ਨੂੰ ਵੰਡ ਦਿੱਤਾ ਗਿਆ ਕਿ ਇੱਕ ਤਾਂ ਵਿਕਸਿਤ ਨੇ, ਇੱਕ ਵਿਕਾਸ ਕਰ ਰਹੇ ਨੇ, ਇੱਕ ਘੱਟ ਵਿਕਸਿਤ ਨੇ, ਅੰਡਰ ਡਿਵੈਲਪਡ। ਉਹਦੇ 'ਚ ਅਸੀਂ ਆ ਗਏ, ਮਤਲਬ first world, second world, third world. ਅਸੀਂ ਥਰਡ ਵਰਲਡ ਦੇ ਲੋਕ ਹੋ ਗਏ, ਜਿਹੜੇ ਕਿ ਅਸੀਂ ਪਹਿਲਾਂ ਹੀ ਡਿਕਲੇਅਰ ਕਰਤਾ ਵੀ ਇਹ ਵਿਕਸਿਤ ਹੈ ਨਹੀਂ, ਇਹ ਸਾਡੇ ਵਰਗੇ ਹੋਣਗੇ ਤਾਂ ਵਿਕਸਿਤ ਹੋਣਗੇ। ਇਹ ਉਹ ਵਿਕਾਸ ਹੈ ਅਸਲ ਦੇ ਵਿੱਚ। ਇਹ ਵਿਕਾਸ ਮਟੀਰੀਅਲ ਵਿਕਾਸ ਹੈ, ਵਪਾਰੀਆਂ ਦਾ ਵਿਕਾਸ ਹੈ, ਕੁਦਰਤ ਤੇ ਇਨਸਾਨੀਅਤ ਦੇ ਮਨੁੱਖਤਾ ਦੇ ਖਿਲਾਫ ਹੈ। ਇਹ ਇੱਕ ਵਾਰੀ ਨਹੀਂ, ਸੌ ਵਾਰੀ ਸਾਬਤ ਹੋ ਚੁੱਕੀ ਹੈ ਗੱਲ। ਕੁਦਰਤ ਦੇ ਜਿਹੜੇ ਸਾਧਨ ਨੇ, ਧਰਤੀ ਹੈ, ਹਵਾ ਹੈ, ਪਾਣੀ ਹੈ, ਉਹਦੀ ਅਸਲ ਦੇ ਵਿੱਚ ਮੁਨਾਫੇ ਦੇ ਲਈ ਮਿਸਯੂਟਿਲਾਈਜੇਸ਼ਨ ਦਾ ਵਿਕਾਸ ਹੈ, ਜਿਹਨੂੰ ਵਿਕਾਸ ਕਿਹਾ ਜਾ ਰਿਹਾ, ਇਹ ਵਿਨਾਸ਼ ਹੈ। ਪਰ ਫਿਰ ਇਹਦਾ ਰੌਲਾ ਪਿਆ ਬਹੁਤ ਜ਼ਿਆਦਾ। ਰੌਲਾ ਭੰਗੂ ਸਾਹਿਬ ਇੰਨਾ ਪੈ ਗਿਆ ਕਿ ਕਲਾਈਮੇਟ ਵਾਲੇ ਸਾਇੰਟਿਸਟ ਰੌਲਾ ਪਾਉਣ ਲੱਗ ਗਏ ਕਿ ਕਾਰਬਨ ਵੱਧ ਗਈ ਹੈ, ਇਸ ਤਰ੍ਹਾਂ ਹੋ ਗਿਆ, ਇੱਦਾਂ ਤਾਂ ਅਸੀਂ ਬਾਹਲੀ ਦੇਰ ਸਰਵਾਈਵ ਹੀ ਨਹੀਂ ਕਰ ਸਕਾਂਗੇ। ਫਿਰ ਮਤਲਬ ਡਿਵੈਲਪਮੈਂਟ ਦੇ ਉਲਟ ਜਿਹੜੇ ਇਨਵਾਇਰਮੈਂਟਲਿਸਟ ਸੀ ਉਹਨਾਂ ਨੇ ਰੌਲਾ ਪਾਇਆ। ਫਿਰ ਇਨਵਾਇਰਮੈਂਟ ਤੇ ਡਿਵੈਲਪਮੈਂਟ ਨੂੰ ਇਕੱਠੇ ਕਰਨ ਦੇ ਲਈ ਇੱਕ ਨਵਾਂ ਕਨਸੈਪਟ ਅਠਾਰਾਂ ਸੌ ਉੱਨੀ ਸੌ ਉਨਾਨਵੇਂ ਦੇ ਵਿੱਚ, ਉੱਨੀ ਸੌ ਉਣਾਨਵੇਂ ਦੇ ਵਿੱਚ ਲਿਆਂਦਾ ਗਿਆ ਕਿ ਜੀ ਸਸਟੇਨੇਬਲ ਵਿਕਾਸ, ਕਿਉਂਕਿ ਸਸਟੇਨੇਬਲ ਨਹੀਂ ਹੈ, ਇਹ ਹੰਢਣਸਾਰ ਨਹੀਂ ਹੈ, ਇਸ ਕਰਕੇ ਸਸਟੇਨੇਬਲ ਡਿਵੈਲਪਮੈਂਟ ਹੋਇਆ ਕਰੂਗੀ। ਉਹਦੇ ਪ੍ਰੈਸ਼ਰ ਦੇ ਤਹਿਤ ਬੜਾ ਕੁਝ ਹੋਇਆ, ਬਹੁਤ ਡਿਟੇਲ 'ਚ ਆਪਾਂ ਨਹੀਂ ਜਾਂਦੇ। ਪਰ ਆਪਣੇ ਕੀ ਹੋਇਆ, ਆਪਣੇ ਮਨਮੋਹਨ ਸਿੰਘ ਦੀ ਗੌਰਮੈਂਟ ਦੇ ਟਾਈਮ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਐਕਟ ਉਹਨਾਂ ਨੇ ਬਣਾਇਆ ਕਿ ਜੇ ਲੈਂਡ ਅਕਵਾਇਰ ਕਰਨੀ ਹੈ ਕਿਸੇ ਕੋਲੋਂ, ਦੇਖੋ ਜਿਵੇਂ ਹੁਣ ਅਕਵਾਇਰ ਕੀਤੀ ਜਾ ਰਹੀ ਹੈ, ਅੰਗਰੇਜ਼ ਵੀ ਐਵੇਂ ਨਹੀਂ ਸੀ ਕਰਦੇ। ਲੈਂਡ ਅਕਵਾਇਰ ਕਰਨ ਦੇ ਲਈ ਇੱਕ ਲੈਂਡ ਐਕੁਜੀਸ਼ਨ ਐਕਟ ਬਣਿਆ, ਜਿਹਨੂੰ ਐਲ ਏ ਆਰ ਆਰ ਕਹਿੰਦੇ ਨੇ, ਕਿ ਰੀਹੈਬਿਲਿਟੇਸ਼ਨ ਕਿੱਦਾਂ ਕਰਨੀ ਹੈ, ਸਾਰਾ ਕੁਝ ਕਰਨਾ ਹੈ। ਉਹਦੇ 'ਚ ਇੱਕ ਪ੍ਰੋਵੀਜ਼ਨ ਸੀ ਬੜੀ ਤਕੜੀ ਉਹਨਾਂ ਨੇ ਬਣਾਈ ਕਿ ਜੇ ਇੱਕ ਇੰਚ ਵੀ ਲੈਂਡ ਕਿਸੇ ਤੋਂ ਕਿਸਾਨ ਤੋਂ ਲੈਣੀ ਹੈ ਤਾਂ ਉਹਦਾ ਪਹਿਲਾਂ ਸੋਸ਼ਲ ਤੇ এনवायरमेंटਲ ਇੰਪੈਕਟ ਅਸੈਸਮੈਂਟ ਹੋਊਗੀ। ਸੋਸ਼ਲ ਇੰਪੈਕਟ ਅਸੈਸਮੈਂਟ ਦਾ ਕੰਪਲਸਰੀ ਸੀ, ਉਹ ਅਸੀਂ ਸਾਡਾ ਡਿਪਾਰਟਮੈਂਟ ਤੇ ਕਰਦਾ ਵੀ ਰਿਹਾ। ਉਹ ਐਕਟ ਨੂੰ ਜੇ ਤੁਸੀਂ ਪੜ੍ਹੋ, ਉਹ ਐਕਟ ਦੇ ਮੁਤਾਬਕ ਇਹ ਹੈ ਵੀ ਜਿਸ ਪਿੰਡ ਦੀ ਕਰਨੀ ਹੈ ਨੱਬੇ ਪਰਸੈਂਟ ਦਾ ਕੰਸੈਂਟ ਚਾਹੀਦਾ ਹੈ, ਕੰਸੈਂਟ ਵੀ ਪੂਰੇ ਦਾ ਪੂਰਾ ਵੀਡੀਓਗ੍ਰਾਫਡ, ਐਵੇਂ ਨਹੀਂ ਉਹ ਪਬਲਿਕ ਮੀਟਿੰਗ ਕੀਤੀ ਜਾਊਗੀ, ਡਿਕਲੇਅਰ ਕੀਤੀ ਜਾਊਗੀ ਪਹਿਲਾਂ। ਫਿਰ ਜਿਹੜੀ ਕੰਪਨਸੇਸ਼ਨ ਦੇਣੀ ਹੈ ਉਹ ਘੱਟੋ ਘੱਟ ਹੈ ਜਿਹੜੀ, ਉਹ ਮਾਰਕੀਟ ਰੇਟ ਤੋਂ ਤਿੰਨ ਗੁਣਾ ਜ਼ਿਆਦਾ ਹੈ। ਅੱਛਾ, ਹੁਣ ਹੋ ਕੀ ਰਿਹਾ, ਇਹਨਾਂ ਨੇ ਐਨ ਐਚ I ਨੂੰ ਉਹਦੇ ਚੋਂ ਲਿਆ ਕੱਢ। ਜਦੋਂ ਇਹ ਗੌਰਮੈਂਟ ਦੋ ਹਜ਼ਾਰ ਚੌਦਾਂ ਚ ਆਈ ਮੋਦੀ ਸਾਹਿਬ ਦੀ, ਇਹਨਾਂ ਨੇ ਪਹਿਲਾਂ ਤਾਂ ਆਰਡੀਨੈਂਸ ਜਾਰੀ ਕਰੇ ਤਿੰਨ ਚਾਰ ਉਸ ਐਕਟ ਨੂੰ ਅਮੈਂਡ ਕਰਨ ਦੇ ਲਈ। ਇਹਨਾਂ ਦੀ ਉਸ ਟਾਈਮ ਉਨੀ ਸਟਰੈਂਥ ਨਹੀਂ ਸੀ, ਰੌਲਾ ਪਿਆ, ਪਰ ਉਹ ਮੇਰਾ ਖਿਆਲ ਹੈ ਵੀ ਬਹੁਤ ਵਾਰ ਉਹ ਲੈਪਸ ਹੋਏ, ਉਹ ਉਹ ਐਕਟ ਨੂੰ ਖਤਮ ਨਹੀਂ ਕਰ ਸਕੇ। ਪਰ ਉਹਦੇ ਚੋਂ ਇਹਨੂੰ ਐਨ ਐਚ I ਨੂੰ ਕੱਢ ਲਿਆ। ਐਨ ਐਚ I ਕਿਉਂਕਿ ਵਰਲਡ ਬੈਂਕ ਦੇ ਪ੍ਰੋਜੈਕਟ ਨੇ ਅਸਲ ਦੇ ਵਿੱਚ, ਇਹ ਕਿਸੇ ਨੇ ਮੰਗ ਨਹੀਂ ਕਰੀ ਇਹਨਾਂ ਸੜਕਾਂ ਦੀ, ਇਹ ਆਟੋਮੋਬਾਈਲ ਇੰਡਸਟਰੀ ਦੀ ਡਿਮਾਂਡ ਹੈ, ਇਹ ਮਤਲਬ ਜਿਹੜੇ ਟਰੇਡਰ ਨੇ ਉਹਨਾਂ ਦੀ ਡਿਮਾਂਡ ਹੈ ਅਸਲ ਦੇ ਵਿੱਚ। ਹੁਣ ਤੁਸੀਂ ਇਹ ਦੇਖੋ ਜਿਹੜਾ ਇਹ ਜਿਹੜਾ ਰੌਲਾ ਪੈ ਰਿਹਾ, ਪਹਿਲਾਂ ਭਾਰਤਮਾਲਾ ਪ੍ਰੋਜੈਕਟ ਤੇ ਵੀ ਰੌਲਾ ਪਿਆ ਸੀ, ਹੁਣ ਇਹ ਜੰਮੂ ਦਿੱਲੀ ਜਿਹੜਾ ਕਟੜਾ ਐਕਸਪ੍ਰੈਸ, ਦਿੱਲੀ ਕਟੜਾ ਐਕਸਪ੍ਰੈਸ ਹੈ ਜਿਹੜੀ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ, ਮਤਲਬ ਕਟੜੇ ਤੋਂ ਕਿੰਨੇ ਕੁ ਲੋਕਾਂ ਨੂੰ ਦਿੱਲੀ ਜਾਣ ਦੀ ਮਤਲਬ ਕੀ ਪ੍ਰੋਬਲਮ ਆ ਗਈ ਹੈ ਜੀ, ਜਾਂ ਦਿੱਲੀਓਂ ਕਟੜੇ ਨੂੰ ਕਿੰਨੇ ਕੁ ਜਾਂਦੇ ਨੇ ਮੈਨੂੰ ਦੱਸੋ। ਕਿਹਦੀ ਡਿਮਾਂਡ ਹੈ? ਨਾ ਤਾਂ ਕਟੜੇ ਦੇ ਲੋਕਾਂ ਦੀ ਡਿਮਾਂਡ ਹੈ, ਨਾ ਦਿੱਲੀ ਦੇ ਲੋਕਾਂ ਦੀ ਡਿਮਾਂਡ ਹੈ, ਨਾ ਵਿਚਾਲਲੇ ਲੋਕਾਂ ਦੀ ਡਿਮਾਂਡ ਹੈ। ਇਹ ਅਡਾਨੀ ਅੰਬਾਨੀ ਦੀ ਇਸ ਵਿੱਚ ਡਿਮਾਂਡ ਹੈ।
ਕਿ ਤੁਸੀਂ ਟ੍ਰੇਡ ਰੂਟ ਬਣਾ ਦਿਓ। ਲੋਕ ਤਾਂ ਇਹ ਗੱਲਾਂ ਕਰਦੇ ਨੇ ਬਹੁਤ ਸਾਰੇ ਕਿ ਅਲਟੀਮੇਟ ਜਿਹੜਾ ਸਿਲਕ ਰੂਟ ਹੈ ਇਹ ਉਹਦੇ ਨਾਲ ਜੋੜਨਾ ਹੈ ਲਿਜਾ ਕੇ, ਮਤਲਬ ਵਪਾਰੀਆਂ ਦੇ ਗੋਦਾਮ ਬਣਨਗੇ, ਵਪਾਰੀਆਂ ਲਈ ਸੜਕਾਂ ਬਣਨਗੀਆਂ। ਇਹ ਮਤਲਬ ਹੌਲੀ ਹੌਲੀ ਐਗਰੀਕਲਚਰ ਨੂੰ ਇਰਰੈਲੇਵੈਂਟ ਕਰਕੇ ਇੰਡਸਟਰੀਅਲ ਉਹਦੇ 'ਚ ਸ਼ਾਮਲ ਕਰਨ ਦੀ ਖੇਡ ਹੈ ਸਾਰੇ ਦੀ ਸਾਰੀ। ਪਰ ਇਹ ਜੋ ਐਵੇਂ ਖਾਮਖਾ ਫੜਾਂ ਮਾਰ ਰਹੇ ਨੇ, ਇਹ ਰੋਕ ਨਹੀਂ ਸਕਦੇ। ਜਿਹੜਾ ਕਿਹਾ ਨਾ ਕਿ ਅਸੀਂ ਕੈਂਸਲ ਕਰ ਦਾਂਗੇ, ਤਿੰਨ ਪ੍ਰੋਜੈਕਟ ਤਾਂ ਕੈਂਸਲ ਕਰ ਰਹੇ ਦਿੱਤੇ ਨੇ ਜਿਹੜੇ ਬੱਤੀ ਸੌ ਤਰੇਹਠ ਕਰੋੜ ਦੇ ਜਿਹੜੇ ਸੀਗੇ, ਜਿਹੜੇ ਹੁਣ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੇ ਕਹਿ ਰਹੇ ਨੇ ਅੱਠ ਪ੍ਰੋਜੈਕਟ ਕਿ ਅਸੀਂ ਉਹ ਵੀ ਬੰਦ ਕਰ ਦਾਂਗੇ ਜੇ ਤੁਸੀਂ ਠੀਕ ਤਰ੍ਹਾਂ ਨਹੀਂ ਕਰਿਆ। ਬੇਸਿਕਲੀ ਡਰਾਉਣ ਵਾਲੀਆਂ ਗੱਲਾਂ ਨੇ, ਇਹਨਾਂ ਦੀ ਹਿੰਮਤ ਨਹੀਂ ਹੈ। ਵਰਲਡ ਬੈਂਕ ਦਾ ਪੈਸਾ ਹੈ, ਇਹਨੂੰ ਰੋਕ ਨਹੀਂ ਸਕਦੇ। ਸੋ ਇਸ ਕਰਕੇ ਪ੍ਰੈਸ਼ਰ ਟੈਕਟਿਕਸ ਨੇ। ਪਰ ਉਹਦੇ ਸੰਬੰਧ 'ਚ ਭਗਵੰਤ ਸਿੰਘ ਮਾਨ ਨੇ ਜਿਹੜੀ ਚਿੱਠੀ ਲਿਖੀ ਹੈ ਉਹ ਆਪਣੇ ਆਪ 'ਚ ਬੜੀ ਰਿਵੀਲਿੰਗ ਹੈ, ਇਨਕੁਆਇਰੀ ਕਰਨ ਵਾਲੀ ਗੱਲ ਹੈ ਕਿ ਗਡਕਰੀ ਦੀ ਚਿੱਠੀ ਪੜ੍ਹ ਲਓ ਤੁਸੀਂ, ਇਹਦੀ ਪੜ੍ਹ ਲਓ। ਉਹ ਇੱਦਾਂ ਕਹਿ ਰਿਹਾ ਹੈ ਕਿ ਪੰਜਾਬ 'ਚ ਤਾਂ ਲਾਅ ਐਂਡ ਆਰਡਰ ਹੋ ਗਿਆ ਜੀ, ਸਾਡੇ ਬੰਦਿਆਂ ਨੂੰ ਜਿੰਦਾ ਸਾੜਨ ਦੀਆਂ ਧਮਕੀਆਂ ਦੇ ਦਿੱਤੀਆਂ, ਹਮਲੇ ਹੋ ਗਏ। ਸੀ ਐਮ ਸਟੇਟ ਦਾ ਕਹਿ ਰਿਹਾ ਹੈ ਕਿ ਤੁਹਾਡਾ ਬੰਦਾ ਓਵਰ ਐਕਸ ਮਤਲਬ ਜ਼ਿਆਦਾ ਮਿੱਟੀ ਪੱਟ ਰਹੇ ਸੀ, ਜੇ ਉਹਨੂੰ ਪੰਜਾਬੀ 'ਚ ਕਿਹਾ ਜਾਵੇ, ਜਲੰਧਰ ਦੇ ਵਿੱਚ ਜਿਹੜਾ ਹਮਲਾ ਹੋਇਆ, ਤੇ ਦੂਜੇ ਤੁਹਾਡੇ ਤੁਹਾਡੇ ਦੋ ਠੇਕੇਦਾਰ ਆਪਸ ਵਿੱਚ ਲੜੇ ਨੇ, ਕਿਸੇ ਨੇ ਕੋਈ ਧਮਕੀ ਨਹੀਂ ਦਿੱਤੀ, ਅਸੀਂ ਇਨਵੈਸਟੀਗੇਟ ਕਰ ਲਿਆ, ਐਸ I T ਬਣਾ ਕੇ ਸਾਰਾ। ਭਲੇ ਆਪਣੇ ਆਪ 'ਚ ਬੜਾ ਵੱਡਾ ਸਕੈਂਡਲ ਹੈ। ਇਸ ਕੇਂਦਰ ਦਾ ਮੰਤਰੀ ਕਹਿ ਰਿਹਾ ਹੈ ਕਿ ਸਾਡੇ ਬੰਦਿਆਂ ਨੂੰ ਵਿਕਾਸ ਤੋਂ ਰੋਕਿਆ ਜਾ ਰਿਹਾ ਹੈ, ਜ਼ਮੀਨਾਂ ਅਕਵਾਇਰ ਨਹੀਂ ਹੋ ਰਹੀਆਂ, ਉਹਨਾਂ ਨੂੰ ਡਰਾਇਆ ਜਾ ਰਿਹਾ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਇੱਕ ਸਟੇਟ ਦਾ ਸੀ ਐਮ ਕਹਿ ਰਿਹਾ ਹੈ ਕਿ ਤੁਹਾਡੇ ਬੰਦੇ ਨੇ ਜਿਹੜੇ ਉਹ ਜ਼ਿਆਦਾ ਖੁਦਾਈ ਕਰ ਰਹੇ ਸੀ ਇੱਕ ਕੇਸ ਦੇ ਵਿੱਚ, ਤਾਂ ਕਰਕੇ ਝਗੜਾ ਹੋਇਆ, ਦੂਜੇ ਦੇ ਵਿੱਚ ਤੁਹਾਡੇ ਦੋ ਠੇਕੇਦਾਰ ਆਪਸ ਵਿੱਚ ਲੜ ਪਏ ਨੇ। ਮਤਲਬ ਕੌਣ ਸੱਚਾ ਹੈ ਇਹਨਾਂ ਦੋਨਾਂ ਚੋਂ? ਤੁਸੀਂ ਦੋਨੇ ਚਿੱਠੀਆਂ ਨੂੰ ਬਰਾਬਰ ਰੱਖ ਕੇ ਪੜ੍ਹਿਓ, ਫਿਰ ਸਮਝ ਆਉਂਦੀ ਹੈ ਗੱਲ। ਸੋ ਇਹ ਬੇਸਿਕਲੀ ਇਹਦੇ ਵਿੱਚ ਗੱਲ ਇਹ ਹੈ ਕਿ ਇਹ ਕਿਸਾਨਾਂ ਨੂੰ ਪੂਰੀ ਕੰਪਨਸੇਸ਼ਨ ਨਹੀਂ ਦੇ ਰਹੇ। ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਉਹਦਾ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਹੋ ਰਹੀ। ਸੋਸ਼ਲ ਇੰਪੈਕਟ ਅਸੈਸਮੈਂਟ ਦੇ ਵਿੱਚ ਇੱਥੇ ਤੱਕ ਹੁੰਦਾ ਹੈ ਕਿ ਜੇ ਜਿਹੜਾ ਦਿਹਾੜੀਦਾਰ ਹੈ, ਨੋਟ ਜਿਹੜਾ ਮਾਲਕ ਹੈ, ਜੇ ਉਹਦੀ ਵੀ ਲਾਈਵਲੀਹੁੱਡ ਪ੍ਰਭਾਵਿਤ ਹੁੰਦੀ ਹੈ ਤਾਂ ਉਹਨੂੰ ਵੀ ਕੰਪਨਸੇਸ਼ਨ ਮਿਲਣਾ ਉਹਦੇ ਵਿੱਚ। ਇੱਥੇ ਹੁਣ ਪਿੰਡਾਂ ਦੇ ਵਿੱਚ ਦੀ ਕੱਢਤੀਆਂ ਨੇ, ਕਿਸਾਨ ਪਿੱਟ ਰਹੇ ਨੇ ਕਿ ਮੋਟਰਾਂ ਦੂਜੇ ਪਾਸੇ ਰਹਿ ਗਈਆਂ ਨੇ, ਖੇਤ ਦੂਜੇ ਪਾਸੇ ਰਹਿ ਗਏ ਨੇ। ਇਹ ਵਿਕਾਸ ਨਹੀਂ ਬਿਲਕੁਲ, ਇਹ ਵਿਨਾਸ਼ ਹੈ। ਔਰ ਸਾਰੇ ਵਿਕਾਸ ਦਾ ਮਾਡਲ ਸਾਰੀ ਦੁਨੀਆ 'ਚ, ਇੰਡੀਆ 'ਚ ਤਾਂ ਖਾਸ ਕਰਕੇ ਪਿਛਲੇ ਦੋ ਹਜ਼ਾਰ ਚੌਦਾਂ ਤੋਂ, ਵੈਸੇ ਤਾਂ ਮਨਮੋਹਨ ਸਿੰਘ ਦੇ ਟਾਈਮ ਵੀ ਲਗਭਗ ਇਹੀ ਸੀ, ਥੋੜ੍ਹਾ ਜਿਹਾ ਉਹਦਾ ਫਰਕ ਇਹ ਸੀ ਵੀ ਉਹਨੇ ਮਨਰੇਗਾ ਵਗੈਰਾ ਕਰਕੇ ਜਿਹਨੂੰ ਟ੍ਰਿਕਲ ਡਾਊਨ ਇਫੈਕਟ ਕਹਿੰਦੇ ਸੀ, ਉਹ ਕਹਿੰਦੇ ਗਰੀਬਾਂ ਨੂੰ ਵੀ ਰੋਟੀ ਜੋਗਾ ਦੇਈ ਜਾਓ, ਇਹਨਾਂ ਨੇ ਉਹ ਵੀ ਬੰਦ ਕਰਤਾ। ਤੁਸੀਂ ਇਹ ਦੇਖੋ ਵੀ ਸਾਡੇ ਜਿਹੜੇ ਅਮੀਰ ਨੇ ਉਹਨਾਂ ਦੀ ਕਿੰਨੇ ਪਰਸੈਂਟ ਪ੍ਰੋਪਰਟੀ ਵਧ ਗਈ ਹੈ ਤੇ ਕਿੰਨੇ ਪਰਸੈਂਟ ਲੋਕ ਸਾਡੇ ਜਿਹੜੇ ਨੇ ਗਰੀਬੀ ਦੀ ਰੇਖਾ ਤੋਂ ਥੱਲੇ ਚਲੇ ਗਏ। ਹੁਣ ਇਹ ਪੱਚੀ ਕਰੋੜ ਲੋਕ ਕਹਿ ਰਹੇ ਸੀ ਪਿਛਲੀਆਂ ਇਲੈਕਸ਼ਨਾਂ 'ਚ ਕਿ ਅਸੀਂ ਗਰੀਬੀ ਦੀ ਰੇਖਾ ਤੋਂ ਉੱਪਰ ਚੱਕਤੇ। ਮਤਲਬ ਕਮਾਲ ਦਾ ਆਪਣੇ ਆਪ ਦੇ ਵਿੱਚ, ਪਤਾ ਨਹੀਂ ਕਿੱਥੋਂ ਇਹਨਾਂ ਨੇ ਮੈਥ ਪੜ੍ਹਿਆ ਜਾਂ ਇੰਟਾਇਰ ਮੈਥ ਹੀ ਪੜ੍ਹ ਲਿਆ ਹੋਣਾ, ਇੰਟਾਇਰ ਪੋਲੀਟੀਕਲ ਸਾਇੰਸ ਦੀ ਤਰ੍ਹਾਂ। ਅੱਸੀ ਕਰੋੜ ਨੂੰ ਤਾਂ ਅਸੀਂ ਰੋਟੀ ਦੇ ਰਹੇ ਹਾਂ, ਇੱਕ ਸੌ ਚਾਲੀਆਂ ਚੋਂ ਅੱਸੀ ਕਰੋੜ ਨੇ ਜਿਹੜੇ ਉਹਨਾਂ ਨੂੰ ਮੁਫਤ ਦਾ ਰਾਸ਼ਨ ਦੇ ਰਹੇ ਹਾਂ। ਇਹਦਾ ਮਤਲਬ ਗਰੀਬੀ ਲਾਈਨ ਤੋਂ ਹੇਠ ਹੇਠਾਂ ਨੇ ਉਹ।
ਵੈਸੇ ਅਸੀਂ ਪੱਚੀ ਕਰੋੜ ਨੂੰ ਉੱਪਰ ਕੱਢ ਲਿਆ। ਮਤਲਬ ਇਹ ਸਮਝ ਨਹੀਂ ਆਉਂਦੀ ਗੱਲ ਵੀ ਕੀ ਕਰ ਕੀ ਰਹੇ। ਔਰ ਸਾਡੇ ਲੋਕਾਂ ਦੀ ਦਸ਼ਾ ਇਹ ਹੈ ਕਿ ਲੋਕ ਮਿਸ ਇਨਫੋਰਮੇਸ਼ਨ ਦੇ ਉੱਪਰ ਪਲ ਰਹੇ ਨੇ, ਕਿਉਂਕਿ ਇਨਫੋਰਮੇਸ਼ਨ ਟੈਕਨੋਲੋਜੀ ਆ ਗਈ ਹੈ, I T cell ਬਣ ਗਏ ਨੇ, ਉਹ ਸਾਰਾ ਸਾਰਾ ਦਿਨ ਫੋਨ ਲੈ ਕੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਦੀ ਜੇਬ ਕੱਟੀ ਜਾ ਰਹੀ ਹੈ, ਮਤਲਬ ਅਡਿਕਟ ਹੋ ਗਏ ਨੇ ਇੱਕ ਤਰੀਕੇ ਦੇ ਨਾਲ। ਪਰ ਕਿਸਾਨ ਨੇ ਜਿਹੜੇ ਮਾੜੇ ਮੋਟੇ ਲੜ ਲੁੜ ਰਹੇ ਨੇ ਵਿਚਾਰੇ, ਉਹਨਾਂ ਦੇ ਵਿੱਚ ਆਪਣੇ ਸੂਹੀਏ ਵਾੜ ਕੇ, ਆਪਣੇ ਹੋਰ ਏਜੰਟ ਵਾੜ ਕੇ, ਜਿਸ ਤਰ੍ਹਾਂ ਰਾਜੇਵਾਲ ਸਾਹਿਬ ਰੋ ਰਹੇ ਸੀ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਉਹਨਾਂ 'ਚ ਬਲੈਕਮੇਲਰ ਆ ਗਏ ਨੇ, ਉਹਨਾਂ 'ਚ ਠੱਗ ਚੋਰ ਵਿੱਚ ਵਾੜਤੇ ਨੇ। ਉਹ ਆਪਸ ਵਿੱਚ ਲੜ ਕੇ ਮਤਲਬ ਜਿਹੜੀਆਂ ਚਾਰ ਪੰਜ ਜਥੇਬੰਦੀਆਂ ਤੋਂ ਸੱਠ ਸੱਤਰ ਜਥੇਬੰਦੀਆਂ ਬਣਾਤੀਆਂ ਨੇ। ਸੋ ਇਹ ਬੇਸਿਕਲੀ ਬਹੁਤ ਵੱਡਾ ਬਹੁਤ ਵੱਡਾ ਏਜੰਡਾ ਹੈ, ਇਹ ਇਕੱਲਾ ਆਪਣੀ ਗੌਰਮੈਂਟ ਦਾ ਨਹੀਂ, ਵਰਲਡ ਬੈਂਕ ਦਾ ਏਜੰਡਾ ਹੈ। ਔਰ ਇਹ ਜਿਹੜੇ ਵੀ ਚੇਤਨ ਲੋਕ ਨੇ, ਕਿਸਾਨ ਆਗੂ ਵੀ, ਇੰਟਲੈਕਚੁਅਲ ਵੀ, ਸਮਾਜਿਕ ਜਿਹੜੇ ਹੋਰ ਨੇ ਉਹ ਵੀ, ਧਾਰਮਿਕ ਵੀ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਮਨੁੱਖਤਾ ਦੇ ਭਲੇ ਦਾ ਕੰਮ ਨਹੀਂ ਹੈ, ਇਹ ਮਨੁੱਖਤਾ ਦਾ ਵਿਕਾਸ ਨਹੀਂ ਹੈ, ਇਹ ਇਹ ਲਾਲਚ ਤੇ ਆਧਾਰਿਤ ਪ੍ਰੋਫਿਟ ਦੀ ਜਿਹੜੀ ਇੰਡਸਟਰੀ ਹੈ ਉਹਦਾ ਵਿਕਾਸ ਹੈ ਅਸਲ ਦੇ ਵਿੱਚ। ਪਰ ਜਿਹਦੇ 'ਚ ਹਵਾ, ਪਾਣੀ, ਧਰਤੀ, ਪਸ਼ੂ, ਪੰਛੀ ਸਭ ਦੇ ਸਭ। ਤੁਸੀਂ ਦੇਖਿਆ ਹੋਣਾ ਆਹ ਜਿਹੜੀ ਸਰਹੰਦ ਰੋਡ ਪਟਿਆਲਿਓਂ ਜਿਹੜੀ ਫੋਰ ਲੇਨਿੰਗ ਕਰਨੀ ਹੈ, ਉੱਥੇ ਉਹ ਐਨ ਜੀ ਓਜ਼ ਇਕੱਠੀਆਂ ਹੋ ਕੇ ਚਲੀਆਂ ਗਈਆਂ ਨੇ ਐਨ ਜੀ ਟੀ ਕੋਲ। ਉਹਨਾਂ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਟੇਟ ਨੂੰ। ਜਿਸ ਦਿਨ ਦਾ ਨੋਟਿਸ ਜਾਰੀ ਕੀਤਾ ਹੈ, ਅਸੀਂ ਉਹ ਸੜਕ 'ਤੇ ਜਾਂਦੇ ਹਾਂ, ਰੋਜ਼ ਦੇਖਦੇ ਹਾਂ, ਉਹਦੀ ਦਸ ਗੁਣਾ ਪਹਿਲਾਂ ਨਾਲੋਂ ਸਪੀਡ ਵੱਧ ਗਈ ਹੈ। ਉਹ ਨੋਟਿਸ ਦੀ ਡੇਟ ਤੋਂ ਪਹਿਲਾਂ ਪਹਿਲਾਂ ਹੀ ਦਰਖਤ ਪੱਟੇ ਜਾਣੇ ਨੇ। ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ ਦਰਖਤ ਨੇ। ਕਹਿੰਦੇ ਜੀ ਅਸੀਂ ਹੋਰ ਸੈਪਲਿੰਗਸ ਲਾ ਦਿਆਂਗੇ ਇੰਨੀਆਂ ਸਾਰੀਆਂ। ਕਦੋਂ ਲਾਓਗੇ ਤੁਸੀਂ? ਤਿੰਨ ਪੀੜ੍ਹੀਆਂ ਮਤਲਬ ਲੰਘ ਜਾਂਦੀਆਂ ਨੇ ਇੰਨੇ ਸਾਲਾਂ ਦੇ ਵਿੱਚ ਜਿੰਨੇ 'ਚ ਇੱਕ ਦਰਖਤ ਪੈਦਾ ਹੁੰਦਾ। ਹੁਣ ਲਓ ਤਿੰਨ ਪੀੜ੍ਹੀਆਂ ਨੂੰ ਆਕਸੀਜਨ ਦੀ ਲੋੜ ਨਹੀਂ ਹੈ। ਜਿਹੜੀਆਂ ਅੱਜ ਤੁਸੀਂ ਲਾਓਗੇ ਬੂਟੇ, ਉਹ ਜਾ ਕੇ ਪਝੱਤਰ ਸਾਲਾਂ ਨੂੰ, ਸੌ ਸਾਲ ਨੂੰ ਉਸ ਉਸ ਪੱਧਰ 'ਤੇ ਪਹੁੰਚਣਗੇ ਉਹ। ਔਰ ਪਹਿਲਾਂ ਹੀ ਸਾਡਾ ਜਿਹੜਾ ਫੋਰੈਸਟ ਕਵਰ ਹੈ ਉਹ ਤਿੰਨ ਪਰਸੈਂਟ ਤੋਂ ਲਗਭਗ ਹੇਠਾਂ ਆਉਣ ਵਾਲਾ ਹੈ। ਉਹ ਵੀ ਆਹ ਗਿਣ ਗਿਣ ਕੇ, ਇਕੱਲਾ ਇਕੱਲਾ ਦਰਖਤ ਗਿਣ ਕੇ, ਫੋਰੈਸਟ ਨਹੀਂ ਹੈ, ਅਸੀਂ ਦਰਖਤਾਂ ਦੀ ਟੋਟਲ ਗਿਣਤੀ ਕਰਕੇ ਉਹ ਕੱਢ ਰਹੇ ਹਾਂ, ਮਤਲਬ ਤਰੀਕੇ ਹੀ ਬਦਲਨੇ ਨੇ ਗਿਣਤੀ ਦੇ। ਸੋ ਇਸ ਕਰਕੇ ਇਹ ਬਹੁਤ ਹੀ ਖਤਰਨਾਕ ਮੋੜ 'ਤੇ ਅਸੀਂ ਖੜ੍ਹੇ ਹਾਂ। ਦੱਸਿਆ ਕੁਛ ਜਾ ਰਿਹਾ ਹੈ, ਕੀਤਾ ਕੁਛ ਹੋਰ ਜਾ ਰਿਹਾ ਹੈ, ਮਕਸਦ ਕੋਈ ਹੋਰ ਹੈ। ਸੋ ਇਸ ਕਰਕੇ ਇੱਕ ਮੋਟੀ ਜਿਹੀ ਗੱਲ ਪੁੱਛਣ ਵਾਲੀ ਹੈ ਕਿ ਜਿਹੜੇ ਵੀ ਜਿੱਥੋਂ ਵੀ ਲੰਘਦਾ ਹੈ ਵਿਕਾਸ ਦਾ ਜਿਹੜਾ ਇਹ ਕਟੜਾ ਦਿੱਲੀ ਐਕਸਪ੍ਰੈਸ, ਇਹ ਕਿਸੇ ਨੇ ਮੰਗ ਕਰੀ ਸੀ ਇਹਦੀ ਕਦੇ? ਕੋਈ ਕਟੜੇ ਦੇ ਲੋਕਾਂ ਨੇ ਧਰਨਾ ਲਾਇਆ ਹੋਵੇ, ਦਿੱਲੀ ਦਿਆਂ ਨੇ ਲਾਇਆ ਹੋਵੇ, ਕਹਿੰਦੇ ਜੀ ਟਾਈਮ ਬੜਾ ਘੱਟ ਜਾਊਗਾ ਇਹਦੇ ਨਾਲ। ਇੱਕੋ ਹੀ ਫਾਇਦਾ ਦੱਸ ਰਹੇ ਨੇ ਕਿ ਸਪੀਡ ਵੱਧ ਜਾਊਗੀ, ਟਾਈਮ ਘੱਟ ਜਾਊਗਾ। ਕੋਈ ਇਹ ਗੱਲ ਨਹੀਂ ਦੱਸਦਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਬਣ ਰਹੇ ਨੇ ਹਾਈਵੇ, ਅੱਜ ਦੀ ਡੇਟ ਦੇ ਵਿੱਚ ਹਾਈਐਸਟ ਰੇਟ ਡੇਲੀ ਐਕਸੀਡੈਂਟਸ ਦੇ ਵਿੱਚ ਹੈ।
ਜੇ ਤੁਸੀਂ ਸਟੱਡੀ ਕਰੋ, ਸਾਡੇ ਇੱਥੇ ਇੱਕ ਸਟੂਡੈਂਟ ਨੇ ਪੁਸ਼ਪਿੰਦਰ ਸਿੰਘ, ਉਹਨਾਂ ਨੇ ਪੀ ਐਚ ਡੀ ਕਰੀ ਸੀ ਇਹਦੇ ਉੱਪਰ ਕਿ ਉਹਨਾਂ ਨੂੰ ਕੰਪਨਸੇਸ਼ਨ ਕਿਸ ਤਰ੍ਹਾਂ ਮਿਲਦਾ ਹੈ, ਕੀ ਹੁੰਦਾ ਹੈ। ਸਭ ਤੋਂ ਸਾਡੇ ਐਕਟਿਵ ਬੰਦੇ ਨੇ ਜਿਹੜੇ ਰੋਡ ਐਕਸੀਡੈਂਟਸ ਦੇ ਵਿੱਚ ਮਰਦੇ ਨੇ। ਕਿਸੇ ਮਿਲੀਟੈਂਸੀ ਦੇ ਵਿੱਚ ਕਿਸੇ ਬਿਮਾਰੀ ਦੇ ਨਾਲ ਇੰਨੀ ਪਰਸੈਂਟੇਜ ਨਾਲ ਬੰਦੇ ਨਹੀਂ ਮਰਦੇ। ਡੇਲੀ ਦਾ ਕਾਊਂਟ ਤੁਸੀਂ ਦੇਖੋਗੇ, it will be shocking. So problem ਇਹ ਹੈ ਕਿ ਇਹ ਇਹ ਵਿਕਾਸ ਹੈ ਕਿ ਜਿੱਥੇ ਸਾਡੇ ਨੌਜਵਾਨ ਸੜਕਾਂ ਤੇ ਮਰ ਜਾਂਦੇ ਨੇ ਔਰ ਉਹ ਉਹੀ ਜ਼ਿਆਦਾ ਬ੍ਰੈਡ ਅਰਨਰ ਹੁੰਦੇ ਨੇ ਆਮ ਤੌਰ ਤੇ। ਜਿਹੜਾ ਡਰਾਈਵ ਕਰ ਰਿਹਾ ਹੈ ਆਮ ਤੌਰ ਤੇ ਉਹ ਮਤਲਬ ਨਾ ਤਾਂ ਅੱਸੀ ਤੋਂ ਉੱਪਰ ਹੁੰਦਾ, ਨਾ ਅਠਾਰਾਂ ਤੋਂ ਹੇਠ ਹੁੰਦਾ, ਮਤਲਬ ਇਹ ਇਸ ਉਮਰ ਵਾਲਾ ਬੰਦਾ ਹੁੰਦਾ, ਪਰ ਕੋਈ ਪੁੱਛਣ ਵਾਲਾ ਨਹੀਂ।
ਜੀ। ਟਾਈਮ ਦਾ ਤਾਂ ਜੀ ਡਾਕਟਰ ਸਾਹਿਬ, ਟਾਈਮ ਆਊਟ ਦਾ ਹੋਰ ਗੱਲ ਗੱਲ ਕਹਿੰਦੀ ਹੈ ਸਰਕਾਰ ਇੱਕ। ਦੇਖੋ ਕਿ ਹੁਣ ਆਪਣੇ ਟੋਲ ਪਲਾਜ਼ੇ ਲੱਗੇ ਹੋਏ ਨੇ, ਇਹ ਸਾਰੇ ਹੀ ਰੋਡ ਦੇ ਉੱਪਰ ਲੱਗੇ ਹੋਏ ਨੇ, ਕਿਤੇ ਵੀ ਆਪਾਂ ਚਲੇ ਜਾਈਏ ਆਪਾਂ ਨੂੰ ਟੋਲ ਪਲਾਜ਼ੇ ਅੱਗੇ ਮਿਲ ਜਾਣਗੇ। ਹੁਣ ਇਹ ਟੋਲ ਪਲਾਜ਼ੇ ਸਾਰੇ ਚੱਕ ਤੇ ਜਾਣਗੇ। ਇਹ ਟੋਲ ਪਲਾਜ਼ੇ ਕਹਿੰਦੇ ਕਿ ਟੋਲ ਪਲਾਜ਼ੇ ਇਸ ਕਰਕੇ ਚੱਕੇ ਜਾਣਗੇ ਕਿਉਂਕਿ ਟ੍ਰੈਫਿਕ ਜਮ੍ਹਾਂ ਹੋ ਜਾਂਦੀ ਹੈ ਤੇ ਜਾਮ ਲੱਗਦਾ, ਟਾਈਮ ਲੱਗਦਾ। ਅਸੀਂ ਜਿਹੜਾ ਰਨਿੰਗ ਟਾਈਮ ਆਊਟ ਹੈ ਉਹ ਖਤਮ ਕਰ ਦੇਣਾ ਟਾਈਮ ਅਸੀਂ। ਹੁਣ ਟੋਲ ਪਲਾਜ਼ੇ ਦੀ ਥਾਂ ਕੀ ਹੋਰ ਸਭ ਕੈਮਰੇ ਲੱਗ ਜਾਣਗੇ। ਤੇ ਅੱਗੇ ਤਾਂ ਹਾਂ ਅੱਗੇ ਤਾਂ ਆਪਣੇ ਟੋਲ ਆ ਜਾਂਦਾ ਸੀ, ਆਪਾਂ ਕੈਮਰੇ ਟੋਲ ਦੇ ਦਿੰਦੇ ਸੀ ਉਹਨੂੰ।
ਸੈਟਲਾਈਟ
ਹੁਣ ਤਾਂ ਆਪਾਂ ਜਿੰਨੇ ਕਿਲੋਮੀਟਰ ਤੁਰਾਂਗੇ ਗੱਡੀ ਲੈ ਕੇ ਸੜਕ ਦੇ ਉੱਪਰ, ਆਪਣਾ ਵਹੀਕਲ ਲੈ ਕੇ ਜਿੰਨੇ ਕਿਲੋਮੀਟਰ ਤੁਰਾਂਗੇ ਓਨੇ ਪੈਸੇ ਕੱਟੇ ਜਾਣਗੇ। ਨੰਬਰ ਪਲੇਟ ਤੁਹਾਡੀ ਸਕੈਨ ਹੋ ਜਾਊਗੀ ਕੈਮਰੇ ਨਾਲ, ਕੈਮਰਾ ਅੱਗੇ ਅਟੈਚ ਹੈ ਸੈਟਲਾਈਟ ਦੇ ਨਾਲ। ਉਹ ਕਹਿੰਦੇ ਕਿ ਜੱਬੇ ਮੁਕਾ ਦੇਣਾ ਸਾਰਾ, ਬੰਦਾ ਨਿਕਲ ਜੇ ਰਾਹ 'ਚ ਕਿਤੇ ਰੁਕੇ ਨਾ, ਪੈਸੇ ਜੇਬ 'ਚੋਂ ਨਿਕਲ ਜਾਣ, ਬੰਦੇ ਨੂੰ ਵੀ ਨਾ ਪਤਾ ਨਾ ਲੱਗੇ ਕੀ ਬਣ ਕੀ ਰਿਹਾ।
ਨਹੀਂ ਪਤਾ, ਪਤਾ ਤਾਂ ਬੰਦੇ ਨੂੰ ਲੱਗੂਗਾ ਜਦ ਇਹ ਵੀ ਮੁਕਾ ਦੇਣਾ ਕਿ ਜਿਹੜਾ ਮਾੜਾ ਮੋਟਾ ਕੋਈ ਰੁਜ਼ਗਾਰ ਟੋਲ ਪਲਾਜ਼ਿਆਂ ਤੇ ਮਿਲਿਆ ਹੋਇਆ ਬੰਦਿਆਂ ਨੂੰ ਕੱਢ ਦਿਓ ਉੱਥੋਂ,
ਮਸ਼ੀਨੀ ਸਿਸਟਮ ਸਾਰਾ।
ਉਹ ਭਿਖਾਰੀ ਬਣਨ, ਉਹ ਗੈਂਗਸਟਰ ਬਣਨ, ਜੋ ਮਰਜ਼ੀ ਬਣਨ। ਜਿਵੇਂ ਚੰਡੀਗੜ੍ਹ ਹੈ, ਤੁਸੀਂ ਵਾਈਟ ਲਾਈਨ ਨੂੰ ਟੱਚ ਵੀ ਨਹੀਂ ਕਰਦੇ, ਜਦੋਂ ਹੀ ਕੈਮਰੇ ਦੀ ਫੋਟੋ ਤੁਹਾਡੇ ਘਰੇ ਚਲਾਨ ਹੋ ਕੇ ਆ ਜਾਂਦਾ।
ਬਿਲਕੁਲ
ਇਹ ਜਿਹੜਾ ਮਸ਼ੀਨੀ ਕੰਟਰੋਲ ਹੈ, ਜਿਹਨੂੰ ਆਪਾਂ ਸਰਵੇਲੈਂਸ ਸਟੇਟ ਕਹਿੰਦੇ ਹਾਂ, ਕਿ ਤੁਸੀਂ ਉੱਥੇ ਤਾਂ ਹੋਵੇ ਜਿੱਥੇ ਆਬਾਦੀ ਨਾ ਹੋਵੇ। ਸਾਡੇ ਤਾਂ ਬੰਦੇ ਵਿਚਾਰੇ ਮਤਲਬ ਬੰਦਿਆਂ ਦੀ ਮਤਲਬ ਗਿਣਤੀ ਦੀ ਘਾਟ ਹੀ ਕੋਈ ਨਹੀਂ ਸੁੱਖ ਨਾਲ, ਪਰ ਸਾਡੇ ਤਾਂ ਹਾਲਤ ਇਹ ਹੈ ਵੀ ਬੰਦਿਆਂ ਦੀ ਬੇਕਦਰੀ ਇੰਨੀ ਕਰ ਦਿੱਤੀ ਗਈ ਹੈ ਕਿ ਹਰ ਸਾਲ ਤੁਸੀਂ ਦੇਖੋ ਭੰਗੂ ਸਾਹਿਬ ਕਿ ਕਦੇ ਨਹੀਂ ਹੋਇਆ, ਮੇਰੇ ਖਿਆਲ ਕਿਸੇ ਸਿਵਲਾਈਜੇਸ਼ਨ 'ਚ ਵੀ ਕਦੇ ਨਹੀਂ ਹੋਇਆ ਹੋਣਾ ਇਹ ਕਿ ਦੋ ਦੋ ਢਾਈ ਢਾਈ ਸੌ ਬੰਦਾ ਸਟੈਂਪੀਡ 'ਚ ਮਰ ਜਾਂਦਾ।
ਜੀ
ਕਿਸੇ ਸਾਧ ਦਾ ਕੋਈ ਦਰਬਾਰ ਲੱਗਿਆ, ਵਾਪਸ ਜਾਣ ਲੱਗੇ ਲੋਕ ਇੱਕ ਦੂਜੇ ਨੂੰ ਲਤੜ ਦਿੰਦੇ ਨੇ, ਕੋਈ ਛੋਟਾ ਮੋਟਾ ਪੁਲ ਹੈ ਉਹ ਗਿਰ ਗਿਆ, ਪਰ ਕੋਈ ਉਹਦੀ ਕਦੇ ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ, ਕਦੇ ਕੋਈ ਕੰਪਨਸੇਸ਼ਨ ਨਹੀਂ ਹੁੰਦਾ। ਉਹ ਇੱਕ ਜਾਂ ਦੋ ਦਿਨ ਦੀ ਖਬਰ ਹੁੰਦੀ ਹੈ, ਉਹ ਤੋਂ ਬਾਅਦ ਉਹੋ ਜਿਹੀ ਕੋਈ ਹੋਰ ਖਬਰ ਚੱਲ ਪੈਂਦੀ ਹੈ ਬਸ। ਸੋ ਇਹ ਇਹ ਤਾਂ ਸਾਡੇ ਮਨੁੱਖੀ ਵਿਕਾਸ ਦਾ ਪੱਧਰ ਤਾਂ ਇਹ ਹੈ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹ ਬਹੁਤ ਹੀ ਮਤਲਬ ਆਪਣੇ ਆਪ ਦੇ ਵਿੱਚ ਇਲ ਐਡਵਾਈਜ਼ਡ ਹੈ, ਔਰ ਉਹਦੇ ਚੋਂ ਮੇਰੇ ਖਿਆਲ ਸੱਤ ਸੌ ਚਾਲੀ ਸ਼ਾਇਦ ਕਿਲੋਮੀਟਰ ਦਾ ਹੈਗਾ ਟੋਟਲ ਉਹ, ਤੇ ਦੋ ਸੌ ਅਠਾਨਵੇਂ ਲਗਭਗ ਤਿੰਨ ਸੌ ਕਿਲੋਮੀਟਰ ਪੰਜਾਬ 'ਚ ਹੈ।
ਜੀ ਬਿਲਕੁਲ
ਪਰ ਪੰਜਾਬ ਦੀ ਐਗਰੀਕਲਚਰ ਲੈਂਡ ਹੈ, ਫਰਟਾਈਲ ਲੈਂਡ ਹੈ। ਜੇ ਤੁਸੀਂ ਇਹਨੂੰ ਉਹਦੀ ਔਰਬਿਟ 'ਚ ਰੱਖੋ, ਐਕਟ ਦੀ, ਕਿਸਾਨਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਵੀ ਲੈਂਡ ਐਕਵੀਜ਼ੀਸ਼ਨ ਐਕਟ ਦੇ ਅੰਦਰ ਅੰਦਰ ਕਰੋ ਤੁਸੀਂ ਜਿਹੜੀ ਵੀ ਲੈਂਡ ਐਕਵਾਇਰ ਕਰਨੀ ਹੈ। ਇੱਕ ਤਾਂ ਉਹਨਾਂ ਨੂੰ ਤਿੰਨ ਗੁਣਾ ਕੰਪਨਸੇਸ਼ਨ ਮਿਲੂਗਾ, ਇੱਕ ਇਹ ਹੈ ਕਿ ਜਿਹੜੀ ਫਰਟਾਈਲ ਲੈਂਡ ਹੈ ਉਹ ਨਹੀਂ ਕੀਤੀ ਜਾ ਸਕਦੀ।
ਮਤਲਬ ਉਹ ਉਹ ਇੱਦਾਂ ਥੋੜ੍ਹੀ ਹੈ ਕਿ ਮਤਲਬ ਖਾਂਦੇ ਪੀਂਦੇ ਲੋਕਾਂ ਨੂੰ ਉਜਾੜ ਕੇ ਤੁਸੀਂ ਪਿੰਡ ਦੇ ਉੱਪਰ ਦੀ ਪੁਲ ਕੱਢਤਾ, ਉਹ ਫਿਰ ਮੁੜ ਕੇ ਆ ਰਹੇ ਨੇ ਵਿਚਾਰੇ ਡੰਗਰ ਵੱਛੇ ਸੜਕਾਂ 'ਤੇ ਤੁਰੇ ਫਿਰ ਰਹੇ ਨੇ, ਕੋਈ ਪੁੱਛਣ ਵਾਲਾ ਨਹੀਂ ਕੋਈ ਹੈ। ਤੁਸੀਂ ਦੇਖਿਆ ਮਤਲਬ ਜਿਹੜੇ ਬਹਾਦਰਗੜ੍ਹ ਵਾਲੇ ਸਾਹਿਬ ਵਾਲਾ ਹੀ ਆਪਣਾ ਪੁਲ ਹੈ ਜਿਹੜਾ, ਇਹਦੇ 'ਤੇ ਗਾਵਾਂ ਫਿਰਦੀਆਂ ਹੁੰਦੀਆਂ ਨੇ ਤੁਰੀਆਂ, ਕੋਈ ਕੋਈ ਸੰਭਾਲਣ ਵਾਲਾ ਨਹੀਂ। ਹਿੰਦੂ ਰਾਸ਼ਟਰ ਹੈ, ਗਊ ਨੂੰ ਮਾਤਾ ਕਹਿੰਦੇ ਹਾਂ ਅਸੀਂ। ਤੁਸੀਂ ਸ਼ਹਿਰਾਂ ਦੇ ਵਿੱਚ ਦੇਖੋ ਹਾਲ ਕੀ ਹੋ ਰਿਹਾ। ਕਿਸਾਨਾਂ ਦਾ ਹਾਲ ਇਹ ਹੈ ਵੀ ਉਹਨਾਂ ਨੂੰ ਉਹ ਮਤਲਬ ਬੰਦਿਆਂ ਨੂੰ ਸਾਨ੍ਹ ਮਾਰ ਦਿੰਦੇ ਨੇ ਟੱਕਰਾਂ ਮਾਰ ਕੇ। ਕਿਸਾਨ ਨੇ ਜਿਹੜੇ ਵਿਚਾਰੇ ਫਸਲਾਂ ਬਚਾਉਂਦੇ ਫਿਰਦੇ ਨੇ, ਗਊਆਂ ਦੀ ਬੇਕਦਰੀ ਹੋ ਰਹੀ ਹੈ। ਮਤਲਬ ਇਹ ਕਿਸ ਕਿਸ ਕਿਸਮ ਦਾ ਕਿਹਦਾ ਵਿਕਾਸ ਹੈ? ਸਵਾਲ ਪੁੱਛਣ ਵਾਲਾ ਇਹ ਹੁੰਦਾ ਵੀ ਕਿ ਕਾਹਦੇ ਲਈ ਵਿਕਾਸ ਤੇ ਕਿਹਦਾ ਵਿਕਾਸ, ਔਰ ਕੌਣ ਇਹਦਾ ਬੈਨੀਫਿਸ਼ਰੀ ਹੈ, ਕੌਣ ਇਹਦਾ ਐਂਡ ਵਿਕਟਮ ਹੈ। ਮਤਲਬ ਐਂਡ ਯੂਜ਼ਰ ਤਾਂ ਫਿਰ ਗਰੀਬ ਬੰਦਾ ਹੀ ਬਣੂਗਾ ਨਾ, ਜਿਹੜਾ ਕਿਸਾਨ ਹੈ ਜਿਹਦੀ ਜ਼ਮੀਨ ਚਲੀ ਗਈ ਹੈ।
ਜੀ ਬਿਲਕੁਲ
ਬੈਨੀਫਿਸ਼ਰੀ ਟਰੇਡਰ ਹੋਣਗੇ, ਵੱਡੇ ਵੱਡੇ ਵਪਾਰੀ ਨੇ ਜਿਹੜੇ ਗੁਜਰਾਤ ਮਾਡਲ ਇਹੀ ਹੋਊਗਾ। ਪਰ ਦੂਜਾ ਗੁਜਰਾਤ ਮਾਡਲ ਜਿਹੜਾ ਆਪਾਂ ਐਤਕੀ ਮੀਂਹਾਂ ਦੇ ਵਿੱਚ ਦੇਖ ਲਿਆ, ਬਿਹਾਰ 'ਚ ਵੀ ਦੇਖ ਲਿਆ ਕਿ ਪੁਲਾਂ ਦੀ ਇਹਨਾਂ ਦੀ ਉਮਰ ਕੋਈ ਨਹੀਂ ਹੈ, ਬਣਦੇ ਫਿਰ ਪਹਿਲਾਂ ਜਾਂਦੇ ਨੇ, ਪਰ ਕੋਈ ਉਹਦੀ ਇਨਕੁਆਇਰੀ ਨਹੀਂ, ਕੋਈ ਪੁੱਛਣ ਵਾਲਾ ਨਹੀਂ।
ਬਿਲਕੁਲ
ਮਤਲਬ ਇਹ ਬੇਸਿਕਲੀ ਕਰਪਸ਼ਨ 'ਤੇ ਆਧਾਰਿਤ ਵਿਨਾਸ਼ ਹੈ, ਵਿਕਾਸ ਤਾਂ ਐਵੇਂ ਇਹਨੂੰ ਗਲਤ ਨਾਂ ਦਿੱਤਾ ਹੋਇਆ।
ਜੀ ਬਿਲਕੁਲ। ਡਾਕਟਰ ਸਾਹਿਬ, ਅਖੀਰ ਦੇ ਵਿੱਚ ਮੈਂ ਕਮੈਂਟ ਲੈਣਾ ਚਾਹੂੰਗਾ ਕਿ ਅੱਜ ਜਿਹੜੇ ਡਾਕਟਰ ਸੁਖਵਿੰਦਰ ਸੁੱਖੀ ਨੇ, ਉਹਨਾਂ ਨੇ ਪੰਥ ਤੋਂ ਲੈ ਕੇ ਇਨਕਲਾਬ ਤੱਕ ਦਾ ਸਫ਼ਰ ਤੈਅ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਪਹਿਲਾਂ ਉਹ, ਤੇ ਅੱਜ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਉਹਨਾਂ ਨੇ। ਤੇ ਇਹ ਹੈ ਤਾਂ ਚਲੋ ਇੱਕ ਸਿਆਸੀ ਖਬਰ ਹੈ, ਪਰ ਹੈ ਤਾਂ ਇਹ ਸਿਆਸੀ ਲੈਣ ਦੇਣ ਹੈ, ਸਿਆਸੀ ਸੌਦਾ। ਆਮ ਆਦਮੀ ਪਾਰਟੀ ਵੀ ਰੱਜ ਰੱਜ ਕੇ ਗਾਲਾਂ ਕੱਢਦੀ ਰਹੀ ਹੈ ਅਕਾਲੀ ਦਲ ਨੂੰ ਕਿ ਜੇਕਰ ਕਿਸੇ ਨੇ ਭੱਠਾ ਬਿਠਾਇਆ ਪੰਜਾਬ ਦਾ ਤਾਂ ਉਹ ਤਾਂ ਅਕਾਲੀ ਦਲ ਹੈ, ਜੇਕਰ ਕੋਈ ਲੁੱਟ ਕੇ ਖਾ ਗਿਆ ਪੰਜਾਬ ਨੂੰ ਤਾਂ ਲੁੱਟ ਕੇ ਤਾਂ ਅਕਾਲੀ ਦਲ ਖਾ ਗਿਆ ਪੰਜਾਬ ਨੂੰ। ਤੇ ਅਕਾਲੀ ਦਲ ਦੇ ਵਿੱਚ ਫਿਰ ਡਾਕਟਰ ਸਾਹਿਬ ਬੰਦੇ ਵਿੱਚ ਆਈ ਜਾਈ ਲੈ ਜਾਂਦੇ ਨੇ ਕਿ ਆਹ ਵਧੀਆ ਬੰਦੇ ਨੇ, ਇਹਨਾਂ ਨੂੰ ਸ਼ਾਮਲ ਕਰਾ ਲਓ ਆਪਣੇ ਆਪ 'ਚ। ਜੀ
ਦੇਖੋ ਪੰਗੂ ਸਾਹਿਬ, ਇਹ ਆਮ ਆਦਮੀ ਪਾਰਟੀ ਦਾ ਇੱਕ ਸਟਾਈਲ ਹੈ ਇਹਨਾਂ ਦਾ। ਅਸਲ 'ਚ ਮੀਡੀਆ ਬੇਸਡ ਪਾਰਟੀ ਹੈ, ਪ੍ਰੋਪੇਗੈਂਡਾ ਬੇਸਡ ਪਾਰਟੀ ਹੈ। ਜਦੋਂ ਇਹਨਾਂ ਨੇ ਕੋਈ ਕੰਪੇਨਿੰਗ ਸ਼ੁਰੂ ਕਰਨੀ ਹੁੰਦੀ ਹੈ, ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਜਦੋਂ ਕੰਪੇਨਿੰਗ ਸ਼ੁਰੂ ਕਰਨੀ ਸੀਗੀ ਲੋਕ ਸਭਾ ਦੀ ਇਲੈਕਸ਼ਨ ਦੇ ਲਈ, ਤਾਂ ਉਦੋਂ ਸਿੰਗਲਾ ਜੀ ਨੂੰ ਫੜਿਆ ਸੀ ਔਰ ਮਾਨ ਸਾਹਿਬ ਕਹਿੰਦੇ ਸੀ ਵੀ ਮੇਰੇ ਕੋਲ ਉਹਦਾ ਸਟਿੰਗ ਆਪਰੇਸ਼ਨ ਹੈ, ਉਹ ਪੈਸੇ ਮੰਗਦਾ ਸੀ। ਨਾ ਉਹ ਸਿੰਗਲੇ ਨੂੰ ਅੱਜ ਤੱਕ ਆਮ ਆਦਮੀ ਪਾਰਟੀ ਨੇ ਕੱਢਿਆ, ਨਾ ਉਹਦਾ ਕੋਈ ਕੇਸ ਅੱਗੇ ਤੁਰਿਆ। ਫਿਰ ਆਇਆ ਲੋਟਸ ਆਪਰੇਸ਼ਨ। ਲੋਟਸ ਆਪਰੇਸ਼ਨ ਦੇ ਵਿੱਚ ਜਿਹੜਾ ਸਭ ਤੋਂ ਸ਼ਿਕਾਇਤ ਕਰਨ ਵਾਲਾ ਸੀਗਾ ਅੰਗੁਰਾਲ ਸਾਹਿਬ, ਆਪਣੇ ਉੱਥੇ ਦੇ ਐਮ ਐਲ ਏ ਸੀਗੇ, ਉਹਦਾ ਨਹੀਂ ਪਤਾ ਲੱਗਿਆ।
ਜਲੰਧਰ
ਤੁਸੀਂ ਦੇਖ ਲਓ, ਇਹ ਹੁਣ ਕੰਪੇਨਿੰਗ ਸ਼ੁਰੂ ਕਰਨੀ ਹੈ ਚਾਰ ਪੰਜ ਜਿਹੜੀਆਂ ਮਤਲਬ ਸੀਟਾਂ ਦੀ ਜਿਹੜੀ ਹੋਣੀ ਹੈ, ਉਹਦੇ ਲਈ ਕੋਈ ਸ਼ੋਸ਼ਾ ਵੱਡਾ ਸਾਰਾ ਛੱਡਣਾ ਸੀ ਵੀ ਅਕਾਲੀਆਂ ਦਾ ਅਸੀਂ ਬੰਦਾ ਪੱਟ ਲਿਆ। ਇਹ ਜਿਹੜੇ ਬੰਦੇ ਪਾਰਟੀਆਂ ਛੱਡ ਕੇ ਇੱਕ ਤੋਂ ਦੂਜੀ 'ਚ ਜਾਂਦੇ ਨੇ, ਤੁਸੀਂ ਕਦੇ ਦੇਖਿਆ? ਬਹੁਤ ਰੇਅਰ ਹੈ ਕਿ ਜਿਹੜੀ ਹਾਕਮ ਪਾਰਟੀ ਉਹ ਤੋਂ ਦੂਜੀ 'ਚ ਜਾਵੇ। ਜਿਹੜੇ ਸੈਂਟਰ 'ਚ ਜਾਂਦੇ ਨੇ ਉਹ ਈਡੀ ਜੁਆਇਨ ਕਰਦੇ ਨੇ, ਮੈਂ ਤਾਂ ਕਹਿੰਦਾ ਪਾਰਟੀ ਨਹੀਂ ਜੁਆਇਨ ਕਰਦੇ। ਤੇ ਜਿਹੜੇ ਪੰਜਾਬ 'ਚ ਕਰਦੇ ਨੇ ਉਹ ਵਿਜੀਲੈਂਸ ਡਿਪਾਰਟਮੈਂਟ ਜੁਆਇਨ ਕਰਦੇ ਨੇ ਕਿ ਤੁਸੀਂ ਉਹਨਾਂ ਦਾ ਕੇਸ ਕੱਢ ਲਓ, ਕੋਈ ਫਾਈਲਾਂ ਚਾਰ ਪੰਜ ਲਿਆਓ। ਆਪਾਂ ਦੇਖਿਆ ਪਹਿਲਾਂ ਚੱਬੇਵਾਲ ਸਾਹਿਬ ਜੀ ਜਿਹੜੇ ਸੰਗਲ ਚੱਕੀ ਫਿਰਦੇ ਸੀ, ਜਿੰਦਾ ਚੱਕੀ ਫਿਰਦੇ ਸੀ, ਉਹ ਤੀਜੇ ਕੁ ਦਿਨ ਹੀ ਮੇਰਾ ਖਿਆਲ ਹੈ ਆਮ ਆਦਮੀ ਪਾਰਟੀ ਜੁਆਇਨ ਕਰ ਗਈ।
ਸੋ ਪਿਓਰ ਇਹ, ਇਹਨੂੰ ਤੁਸੀਂ ਜੋ ਮਰਜ਼ੀ ਲਫ਼ਜ਼ ਵਰਤ ਲਓ ਇਹਦੇ ਲਈ, ਇਹ ਇਹਨਾਂ ਦੇ ਜਿਹੜੇ ਜਾ ਰਹੇ ਨੇ ਉਹਦੇ ਪੱਧਰ ਤੇ ਬੇਸ਼ਰਮੀ ਹੈ, ਸਿਸਟਮ ਦੇ ਪੱਧਰ ਤੇ ਇਹ ਸਿਆਸੀ ਗੁੰਡਾਗਰਦੀ ਹੈ, ਹੋਰ ਕੁਝ ਨਹੀਂ ਹੈ। ਮਤਲਬ ਆਮ ਲੋਕ ਤੁਹਾਨੂੰ ਚੁਣਦੇ ਨੇ, ਤੁਹਾਡੇ ਤੇ ਵਿਸ਼ਵਾਸ ਕਰਦੇ ਨੇ। ਮੈਂ ਉਹ ਸੁੱਖੀ ਸਾਹਿਬ ਦੀ ਸੁਣ ਰਿਹਾ ਸੀ ਸਟੇਟਮੈਂਟ, ਉਹ ਕਹਿੰਦੇ ਯਾਰ ਵਿਕਾਸ ਕਰਨਾ ਹੁੰਦਾ ਐਮ ਐਲ ਏ ਨੇ ਤਾਂ, ਮਤਲਬ ਹੁਣ ਜੇ ਮੈਂ ਆਪੋਜੀਸ਼ਨ ਚ ਆਂ ਤਾਂ ਵਿਕਾਸ ਤਾਂ ਹੋਣਾ ਨਹੀਂ ਹੈਗਾ। ਅੱਜ ਤੱਕ ਜਿੰਨੇ ਬੰਦਿਆਂ ਨੇ ਡਿਫੈਕਟ ਕਰਕੇ ਦੂਜੇ ਪਾਸੇ ਗਏ ਨੇ, ਉਹਨਾਂ ਇਲਾਕਿਆਂ ਦਾ ਵਿਕਾਸ ਕੋਈ ਹੋਇਆ ਦੇਖਿਆ ਕਿਸੇ ਨੇ? ਬਹੁਤ ਗਏ ਨੇ, ਕੋਈ ਕਾਂਗਰਸ 'ਚ, ਅਕਾਲੀਆਂ 'ਚ, ਕਿਧਰੋਂ ਕਿਧਰੇ। ਮਤਲਬ ਵਿਕਾਸ ਕਾਹਦਾ ਹੁੰਦਾ? ਵਿਕਾਸ ਇਹਨਾਂ ਦਾ ਹੁੰਦਾ। ਜਿਹੜੇ ਸਿਆਸਤਦਾਨ ਕੋਲ ਐਕਟੀਵਾ ਹੁੰਦੀ ਹੈ ਉਹਦੇ ਕੋਲ ਇੰਡੈਵਰ ਆ ਜਾਂਦੀ ਹੈ ਜਦੋਂ ਐਮ ਐਲ ਏ ਬਣਨ ਲੱਗ ਜਾਵੇ ਉਹ। ਜਦ ਜਿਹਦੇ ਕੋਲ ਫਰਿੱਜ ਨਹੀਂ ਹੁੰਦੀ ਉਹਦੇ ਹੋਟਲ ਖੁੱਲ੍ਹ ਜਾਂਦੇ ਨੇ। ਮਤਲਬ ਤੁਸੀਂ ਇਹ ਡਾਟਾ ਲੈ ਕੇ ਦੇਖ ਲਓ ਅਕ੍ਰੋਸ ਦਾ ਪੰਜਾਬ ਕਿ ਪੋਲੀਟਿਕਸ ਸਭ ਤੋਂ ਲੁਕਰੇਟਿਵ ਬਿਜ਼ਨਸ ਹੈ, ਆਪਣੇ ਆਪ ਹੀ ਹਿੱਸਾ ਆਈ ਜਾਂਦਾ ਹੈ। ਪਰ ਉਹ ਬਿਜ਼ਨਸ ਧੰਦੇਬਾਜ਼ ਹੋਣ ਕਰਕੇ ਨੇ ਜਿਹੜੇ ਧੰਦੇਬਾਜ਼ਾਂ ਦੇ ਉੱਪਰ ਫਿਰ ਫੰਦੇ ਲਾਏ ਹੋਏ ਨੇ ਸਰਕਾਰਾਂ ਨੇ। ਸੋ ਇਹ ਸਭ ਇੱਕ ਘੜੇ ਦੀਆਂ ਮੱਛੀਆਂ ਨੇ। ਮਤਲਬ ਅਫਸੋਸ ਦੀ ਗੱਲ ਹੈ, ਬਹੁਤ ਹੀ ਦੁੱਖ ਦੀ ਗੱਲ ਹੈ। ਜੈ ਪ੍ਰਕਾਸ਼ ਨਾਰਾਇਣ ਨੇ ਨਾਅਰਾ ਦਿੱਤਾ ਸੀ ਇੱਕ ਪਾਰਟੀਲੈਸ ਡੈਮੋਕ੍ਰੇਸੀ ਦਾ, ਇਹ ਹੁਣ ਉਹਦਾ ਰਿਵਰਸ ਹੋ ਰਿਹਾ ਹੈ ਕਿ ਪਾਰਟੀਆਂ ਨੇ ਜਿਹੜੀਆਂ ਉਹ ਬਣ ਗਈਆਂ ਨੇ ਬਹੁਤ ਮੋਨੋਪੋਲਾਈਜ਼ਡ, ਉਸ ਤਰੀਕੇ ਦੇ ਨਾਲ ਸਾਰੇ ਸਾਧਨ ਉਹਨਾਂ ਕੋਲ ਹੁੰਦੇ ਨੇ, ਸਿਆਸੀ ਤੇ ਐਡਮਿਨਿਸਟ੍ਰੇਟਿਵ ਜਿਹਦੇ ਕੋਲ ਹੁੰਦੇ ਨੇ ਸਾਰੇ ਉਹਦੇ ਕੋਲ ਜਾਂਦੇ ਨੇ। ਜਿਹੜਾ ਕਹਿੰਦੇ ਨੇ ਮੱਖੀ ਮੀਠੇ ਮਰਨਾ, ਉਹ ਮਿੱਠੇ ਤੇ ਸਾਰੀਆਂ ਮੱਖੀਆਂ ਜਾਂਦੀਆਂ ਨੇ। ਸੁੱਖੀ ਜੀ ਵੀ ਉਹਦਾ ਹੀ ਸ਼ਿਕਾਰ ਹੋਏ ਨੇ। ਬਾਕੀ ਇਹ ਕਿ ਖੁਸ਼ਕਿਸਮਤੀ ਮਾਨ ਸਾਹਿਬ ਦੀ ਇਹ ਹੈ ਵੀ ਕਾਂਗਰਸ ਵੀ ਫਟੀ ਹੋਈ ਹੈ, ਅਕਾਲੀ ਦਲ ਵੀ ਫਟਿਆ ਹੋਇਆ, ਆਪੋਜੀਸ਼ਨ ਆਉਣੀ ਹੈ ਨਹੀਂ।
ਬਿਲਕੁਲ
ਇਸ ਕਰਕੇ ਜਿੰਨੀ ਮਰਜ਼ੀ ਖੁੱਲ੍ਹ ਖੇਡੀ ਜਾਣ, ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਇਹਨੂੰ ਰੰਗਤ ਦੇਈ ਜਾਣ।
ਜੀ
ਦੇਖੋ ਜੇ ਸਾਰਾ ਅਕਾਲੀ ਦਲ ਵੀ ਜੁਆਇਨ ਕਰ ਜਾਵੇ ਇਹਨਾਂ ਨੂੰ ਤਾਂ ਇਹ ਤਾੜੀਆਂ ਵਜਾਉਣਗੇ, ਢੋਲ ਵਜਾਉਣਗੇ ਕਿ ਸਾਡਾ ਉਹੀ ਅਕਾਲੀ ਦਲ ਜਿਹਨੇ ਮਤਲਬ ਇਹਨਾਂ ਨੂੰ ਤਬਾਹ ਕੀਤਾ ਹੈ, ਉਹੀ ਕਾਂਗਰਸ ਜਿਹਨੇ ਸੱਤਰ ਸਾਲ ਦੇ ਸਾਰਾ ਦੇਸ਼ ਤਬਾਹ ਕੀਤਾ। ਜਦੋਂ ਉਹਨਾਂ ਚੋਂ ਛੱਡ ਕੇ ਕੋਈ ਜਾਂਦਾ ਹੈ ਤਾਂ ਉਹ ਹੀਰਾ ਬਣ ਜਾਂਦਾ ਇੱਕ ਮਿੰਟ ਦੇ ਵਿੱਚ। ਇਹੀ ਬੀਜੇਪੀ ਦਾ ਹਾਲ ਹੈ।
ਜੀ
ਇਸ ਕਰਕੇ ਇਹ ਹੈ ਕਿ ਇਹਦੇ ਬਾਰੇ ਮੈਨੂੰ ਤਾਂ ਲੱਗਦਾ ਹੈ ਕਿ ਇੰਨੀ ਵਾਰੀ ਡਿਸਕਸ ਹੋ ਚੁੱਕਿਆ, ਡਿਸਕਸ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਗੱਲ। ਇਹ ਤਾਂ ਲੋਕਾਂ ਨੂੰ ਆਪ ਉੱਠਣਾ ਪਊਗਾ, ਇਹ ਇਹ ਛੱਡਣਾ ਪਊ ਕੰਮ ਕਿ ਇੱਕ ਵਾਰ ਪਰਚੀ ਉੱਥੇ ਵੋਟ ਪਾ ਕੇ ਆ ਗਏ, ਪੰਜ ਸਾਲ ਫਿਰ ਉਡੀਕੀ ਗਏ, ਉਹਨਾਂ ਦੇ ਮੂੰਹ ਵੱਲ ਦੇਖੀ ਗਏ। ਇਹ ਤਾਂ ਪਹਿਰਾ ਹਰ ਰੋਜ਼ ਦੇਣਾ ਪਊ ਜੇ ਡੈਮੋਕ੍ਰੇਸੀ ਬਚਾਉਣੀ ਹੈ ਕਿਤੇ ਵੀ ਦੁਨੀਆ 'ਚ, ਇੰਡੀਆ 'ਚ ਵੀ। ਤਾਂ ਜਿਹੜਾ ਵੋਟਰ ਹੈ ਉਹਦੀ ਜ਼ਿੰਮੇਵਾਰੀ ਸਿਰਫ ਵੋਟ ਪਾਉਣ ਤੱਕ ਨਹੀਂ ਹੈ, ਉਹ ਗੁਲਾਮੇ ਤੋਂ ਫੜੇ ਵੀ ਸਿਆਸਤਦਾਨ ਨੂੰ ਕਿ ਭਾਈ ਆਹ ਤੂੰ ਕਿਹਾ ਸੀ, ਆਹ ਦੱਸ ਕਰ ਕੀ ਰਿਹਾ।
ਜੀ
ਪਰ ਜਦੋਂ ਉਹ ਕਿਵੇਂ ਕਰਨ ਲੱਗ ਗਏ ਉਦੋਂ ਫਿਰ ਸਿਆਸਤ 'ਚ ਇਹੋ ਜਿਹੇ ਲੋਕ ਆਉਣੋਂ ਆਪੇ ਹੀ ਹਟ ਜਾਣਗੇ, ਫਿਰ ਉਹੀ ਆਊਗਾ ਜਿਹੜਾ ਸੱਚਾ ਸੁੱਚਾ।
ਬਿਲਕੁਲ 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 ਜੀ। ਸੋ ਕਿਰਦਾਰ ਤਾਂ ਡਾਕਟਰ ਸਾਹਿਬ ਹੁਣ ਰਾਜਨੀਤੀ ਦੇ ਵਿੱਚ ਰਹੇ ਨਹੀਂ, ਨਾ ਸਿਆਸਤਦਾਨ ਲੰਮਾ ਸੋਚਦੇ ਨੇ, ਬਸ ਮੌਕੇ ਤੱਕ ਦੀ ਹੀ ਸਾਰੀ ਪਹੁੰਚ ਹੁੰਦੀ ਹੈ ਕਿ ਇਸ ਮੌਕੇ ਨੂੰ ਨਿਪਟਾ ਕਿਵੇਂ ਲਿਆ ਜਾਵੇ। ਬਾਕੀ ਜਿਹੜਾ ਆਪਾਂ ਨੇ ਡਿਸਕਸ ਕੀਤਾ ਉਹ ਪ੍ਰੋਜੈਕਟਾਂ ਦਾ ਮਾਮਲਾ, ਉਹ ਸੱਚਮੁੱਚ ਪੰਜਾਬ ਦਾ ਇੱਕ ਗੰਭੀਰ ਮਾਮਲਾ, ਪਰ ਚਲੋ ਆਮ ਆਦਮੀ ਪਾਰਟੀ ਤਾਂ ਰੂਲਿੰਗ ਧਿਰ ਹੈ, ਉਹ ਤਾਂ ਬੋਲ ਰਹੀ ਹੈ। ਮੈਂ ਦੇਖ ਰਿਹਾ ਸੀ ਕਿ ਕੋਈ ਆਪੋਜੀਸ਼ਨ ਜਾਂ ਕੋਈ ਅਕਾਲੀ ਦਲ ਦੇ ਵਿੱਚੋਂ ਜਾਂ ਕਾਂਗਰਸ ਦੇ ਵਿੱਚੋਂ ਉਹਨਾਂ ਨੇ ਵੀ ਕੋਈ ਖਾਸ ਇਹਨੂੰ ਇਸ ਮਾਮਲੇ ਨੂੰ ਤਵੱਜੋ ਨਹੀਂ ਦਿੱਤੀ, ਜਦ ਕਿ ਪੰਜਾਬ ਦੀ ਇਕੋਨਮੀ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਸਭ ਤੋਂ ਵੱਡਾ ਇੱਕ ਇਹ ਸੈਂਸਿਟਿਵ ਇਸ਼ੂ ਹੈ।
ਪਰ ਲੋਕ ਹੀ ਸਿਆਣੇ ਹੋਣ ਫਿਰ ਗੱਲਾਂ ਸਮਝਣਗੇ ਕਿ ਸਾਡੇ ਪੱਖ ਦੇ ਵਿੱਚ ਕੌਣ ਭੁਗਤਦਾ, ਸਾਡੇ ਖਿਲਾਫ ਕੌਣ ਹੈ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਦੇ ਵਿੱਚ ਸ਼ਾਮਲ ਹੋਏ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਜੀ। Thank you doctor Sahib.